ਪੰਜਾਬੀਓ, ਜ਼ਰਾ ਸਾਵਧਾਨ ਹੋ ਜਾਓ। ਜੇਕਰ ਤੁਸੀਂ ਘਰੋਂ ਬਾਹਰ ਨਿਕਲਣਾ ਹੈ, ਕਿਸੇ ਜ਼ਰੂਰੀ ਕੰਮ ਜਾਣਾ ਹੈ, ਤਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਕਿਉਂਕਿ ਸਰਕਾਰ ਤਾਂ ਇਸ ਤਰੀਕੇ ਦੇ ਨਾਲ ਮਦਹੋਸ਼ ਹੈ ਕਿ ਉਸ ਨੂੰ ਪੰਜਾਬ ਦਾ ਕੋਈ ਵੀ ਖਿਆਲ ਹੀ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਗਵਰਨੈਂਸ ਦੇਣੀ ਹੈ। ਤਸਵੀਰਾਂ ਲਗਾਤਾਰ ਹਰ ਰੋਜ਼ ਆ ਰਹੀਆਂ ਨੇ, ਬਿਨ ਨਾਗੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚ ਕਿਸੇ ਥਾਂ ਦੇ ਉੱਤੇ ਲੁੱਟ ਹੋ ਰਹੀ ਹੈ, ਕਿਸੇ ਥਾਂ ਦੇ ਉੱਤੇ ਡਕੈਤੀ, ਕਦੇ ਗੋਲੀਆਂ ਚੱਲ ਰਹੀਆਂ, ਕਦੇ ਝਪਟਮਾਰ, ਕਦੇ ਗੈਂਗਵਾਰ, ਕਦੇ ਕਿਸੇ ਤੋਂ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ। ਔਰ ਸਾਨੂੰ ਵੀ ਹੁਣ ਇੰਜ ਲੱਗਦਾ ਹੈ ਕਿ ਅਸੀਂ ਖਬਰ ਦੇ ਕੇ ਆਪਣਾ ਸਮਾਂ ਬਰਬਾਦ ਕਰ ਰਹੇ ਹਾਂ, ਔਰ ਜਿਹੜੇ ਤੁਸੀਂ ਇਸ ਵਕਤ ਖਬਰ ਨੂੰ ਦੇਖ ਰਹੇ ਹੋ, ਤੁਹਾਡਾ ਵੀ ਸਮਾਂ ਬਰਬਾਦ ਹੋ ਰਿਹਾ ਹੈ। ਇਹ ਲੱਗਦਾ ਸਰਕਾਰ ਇਹੀਓ ਕੁਛ ਚਾਹੁੰਦੀ ਹੈ ਕਿ ਲੋਕਾਂ ਦਾ ਸਮਾਂ ਬਰਬਾਦ ਹੋਵੇ, ਕਾਰਵਾਈ ਕੁਝ ਨਹੀਂ ਕਰਨੀ, ਕਿਉਂਕਿ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਆ ਰਹੀਆਂ ਨੇ, ਲੇਕਿਨ ਬਾਦਸਤੂਰ ਸਰਕਾਰ ਆਪਣੀ ਮਦਹੋਸ਼ੀ ਦੇ ਵਿੱਚ ਸੁੱਤੀ ਹੋਈ ਹੈ। ਹੁਣ ਇੱਕ ਹੋਰ ਤਸਵੀਰਾਂ ਦੇਖ ਲਿਓ ਕਿਸ ਤਰੀਕੇ ਦੇ ਨਾਲ ਕੋਈ ਗਰੀਬ ਵਿਅਕਤੀ, ਅੱਜ ਕੱਲ੍ਹ ਉਹ ਗਰੀਬ ਵਿਅਕਤੀ ਹੀ ਕਹਿੰਦੇ ਨੇ ਜਿਹੜਾ ਵਿਚਾਰਾ ਰਾਤ ਦੀਆਂ ਦਿਹਾੜੀਆਂ ਵੀ ਕਿਸ ਤਰੀਕੇ ਨਾਲ ਸਾਈਕਲ ਦੇ ਉੱਤੇ ਕਰਦਾ ਹੈ। ਉਹ ਕਿਵੇਂ ਦੋ ਗਰੀਬ ਬੰਦੇ ਆਪਣੇ ਸਾਈਕਲ ਦੇ ਉੱਤੇ ਬੈਠ ਕੇ ਕਿਤੇ ਜਾ ਰਹੇ ਹੁੰਦੇ ਨੇ, ਪਿੱਛੋਂ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ, ਉਹਨਾਂ ਨੂੰ ਘੇਰਾ ਪਾ ਲੈਂਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ। ਉਹਨਾਂ ਗਰੀਬਾਂ ਦੇ ਗੀਝਿਆਂ ਦੇ ਵਿੱਚ ਜੋ ਕੁਝ ਵੀ ਹੁੰਦਾ ਹੈ, ਮੋਬਾਈਲ ਔਰ ਪੈਸੇ ਥੋੜ੍ਹੇ ਬਹੁਤੇ ਜਿਹੜੇ ਹੁੰਦੇ ਆ, ਜਿਹੜੇ ਦਿਹਾੜੀ ਤੋਂ ਉਹਨਾਂ ਨੂੰ ਮਿਲੇ ਹੁੰਦੇ ਆ, ਉਹ ਸਭ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਸੀਸੀਟੀਵੀ ਦੇ ਵਿੱਚ ਆ ਗਈਆਂ ਨੇ। ਸੀਸੀਟੀਵੀ ਤਸਵੀਰ ਸਾਨੂੰ ਉਮੀਦ ਹੈ ਕਿ ਜੇ ਸਾਡੇ ਕੋਲ ਪਹੁੰਚੀ ਹੈ, ਪੰਜਾਬ ਦੇ ਹੋਰ ਲੋਕਾਂ ਦੇ ਕੋਲ ਪਹੁੰਚੀ ਹੈ, ਤਾਂ ਪੁਲਿਸ ਦੇ ਕੋਲ ਵੀ ਪਹੁੰਚੀ ਹੋਵੇਗੀ, ਲੇਕਿਨ ਕੀ ਕਾਰਵਾਈ ਹੋਈ ਹੈ ਹਾਲੇ ਤੱਕ ਕਿਸੇ ਨੂੰ ਕੁਝ ਵੀ ਨਹੀਂ ਪਤਾ। ਔਰ ਸਾਡੀ ਕੋਸ਼ਿਸ਼ ਹੋਵੇਗੀ ਕਿ ਜੇਕਰ ਪੁਲਿਸ ਇਸ ਮਾਮਲੇ ਨੂੰ ਹੱਲ ਕਰਦੀ ਹੈ, ਪੁਲਿਸ ਕੋਈ ਵੀਡੀਓ ਰਿਲੀਜ਼ ਕਰਦੀ ਹੈ ਕਿ ਆਹ ਦੇਖੋ ਅਸੀਂ ਇਹ ਚੋਰ ਫੜ ਲਏ, ਆਹ ਇਹਨਾਂ ਨੇ ਸਮਾਨ ਚੋਰੀ ਕੀਤਾ ਸੀ, ਅਸੀਂ ਬਰਾਮਦ ਕਰ ਲਿਆ ਔਰ ਜਿਹੜਾ ਪੀੜਤ ਵਿਅਕਤੀ ਆ ਉਸ ਨੂੰ ਵਾਪਸ ਕਰ ਦਿੱਤਾ, ਅਸੀਂ ਉਹ ਵੀਡੀਓ ਵੀ ਦਿਖਾਵਾਂਗੇ, ਕਿਉਂਕਿ ਜੇਕਰ ਕਦੇ ਪੁਲਿਸ ਚੰਗਾ ਕੰਮ ਕਰਦੀ ਹੈ ਅਸੀਂ ਉਹ ਵੀ ਜ਼ਰੂਰ ਦਿਖਾਉਂਦੇ ਹਾਂ। ਪਰ ਜ਼ਿਆਦਾਤਰ ਸਾਡੇ ਕੋਲ ਖਬਰਾਂ ਉਹੀ ਆਉਂਦੀਆਂ ਨੇ ਕਿ ਲੋਕ ਮਾਰੇ ਜਾਂਦੇ ਨੇ, ਕੁੱਟੇ ਜਾਂਦੇ ਨੇ, ਉਸ ਤੋਂ ਬਾਅਦ ਕੋਈ ਅਪਡੇਟ ਸਾਨੂੰ ਨਹੀਂ ਮਿਲਦਾ। ਇਸ ਕਰਕੇ ਇੱਥੇ ਵੀ ਸਾਡੇ ਕੋਲ ਇਹੀਓ ਤਸਵੀਰਾਂ ਆਈਆਂ ਨੇ ਕਿ ਰਾਤ ਦੇ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਦਾ ਸਮਾਂ ਸੀ, ਦੋ ਸਾਈਕਲ ਸਵਾਰ ਨੌਜਵਾਨ ਜਾ ਰਹੇ ਹੁੰਦੇ ਨੇ, ਮੋਟਰਸਾਈਕਲ ਵਾਲੇ ਨੌਜਵਾਨ ਜਿਹੜੇ ਬਦਮਾਸ਼ ਨੇ, ਗੁੰਡੇ ਨੇ, ਉਹਨਾਂ ਨੂੰ ਘੇਰ ਲੈਂਦੇ ਨੇ, ਕੁੱਟਮਾਰ ਕਰਦੇ ਨੇ। ਇੱਕ ਨੌਜਵਾਨ ਕਿਸੇ ਤਰੀਕੇ ਨਾਲ ਬਾਂਹ ਛੁਡਾ ਕੇ ਭੱਜ ਜਾਂਦਾ ਹੈ, ਪਰ ਜਿਹੜਾ ਇੱਕ ਦੂਸਰਾ ਹੁੰਦਾ ਹੈ ਉਹ ਵਿਚਾਰਾ ਉਹਨਾਂ ਦੇ ਧੱਕੇ ਚੜ੍ਹ ਜਾਂਦਾ ਹੈ। ਫਿਰ ਉਸਦੇ ਕਿਸ ਤਰੀਕੇ ਨਾਲ ਤਿੱਖੇ, ਜਿਵੇਂ ਦਾਤਰ ਕੋਈ ਵੱਡੀ ਹੋਵੇ, ਉਸ ਤਰੀਕੇ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਇੰਜਰਡ ਕਰ ਦਿੱਤਾ ਜਾਂਦਾ ਨੌਜਵਾਨ। ਉਸ ਦੀ ਜੇਬ ਵਿੱਚ ਜੋ ਕੁਝ ਵੀ ਹੁੰਦਾ ਉਹ ਖੋਹ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਔਰ ਇਹ ਪੂਰੀ ਸੀਸੀਟੀਵੀ ਤਸਵੀਰਾਂ ਇਸ ਵਕਤ ਵਾਇਰਲ ਨੇ, ਕਿਸ ਤਰੀਕੇ ਨਾਲ ਜਿਹੜੀ ਲੁੱਟ ਦੀ ਵਾਰਦਾਤ ਹੈ ਉਹ ਪੂਰੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਇੱਕ ਇੱਕ ਪਲ ਦੀ ਅਪਡੇਟ, ਜੋ ਜੋ ਕੁਝ ਹੋ ਰਿਹਾ ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਵੇਂ ਆ ਦੇਖੋ ਮੋਟਰਸਾਈਕਲ ਦੇ ਉੱਤੇ ਆ ਨੌਜਵਾਨ ਨੇ, ਇਹ ਉਹੀ ਬਦਮਾਸ਼ ਨੇ ਜਿਨ੍ਹਾਂ ਨੇ ਲੁੱਟ ਖੋਹ ਕੀਤੀ ਹੈ। ਆ ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਉਹ ਸਾਈਕਲ ਵਾਲਾ ਨੌਜਵਾਨ ਵਿਚਾਰਾ ਜਾ ਰਿਹਾ ਹੈ, ਉਸ ਨੂੰ ਫੜ ਕੇ ਸਿੱਟ ਲੈਂਦੇ ਨੇ, ਪਿੱਛੇ ਹੀ ਦੂਸਰਾ ਸਾਈਕਲ ਵਾਲਾ ਆ ਰਿਹਾ ਹੁੰਦਾ ਹੈ, ਉਸ ਨੂੰ ਵੀ ਮੌਕੇ ਤੇ ਰੋਕ ਲਿੱਤਾ ਜਾਂਦਾ ਹੈ।
ਫਿਰ ਜਿਹੜਾ ਬੰਦਾ ਮੋਟਰਸਾਈਕਲ ਘੁਮਾ ਕੇ ਲਗਾਉਂਦਾ ਹੈ, ਇੱਕੋ ਪਿੱਛੇ ਤੁਹਾਨੂੰ ਦਿਖ ਰਿਹਾ, ਔਰ ਜਿਹੜੇ ਬਾਕੀ ਸਾਥੀ ਨੇ ਉਸ ਨੂੰ ਘੇਰਾ ਪਾ ਲੈਂਦੇ ਨੇ, ਗਾਲੀ ਗਲੋਚ ਕਰਦੇ ਨੇ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਨੇ। ਔਰ ਦੇਖੋ, ਰਾਹਗੀਰ ਜਾ ਰਿਹਾ, ਉਹਨੂੰ ਲੱਗਦਾ ਹੈ ਕੁਛ ਇੱਥੇ ਗੜਬੜ ਹੋ ਰਹੀ ਹੈ, ਪਰ ਉਹ ਆਪਣਾ ਮੌਕੇ ਤੋਂ ਖਿਸਕ ਜਾਂਦਾ ਹੈ। ਆ ਸਾਈਕਲ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਿਹੜਾ ਬਦਮਾਸ਼ ਹੈ ਪਿੱਛੋਂ ਜੱਫਾ ਪਾ ਕੇ ਉਸ ਵਿਅਕਤੀ ਨੂੰ ਨੀਚੇ ਸਿੱਟ ਲੈਂਦਾ ਹੈ। ਫਿਰ ਜਿਹੜਾ ਸਾਈਡ ਤੇ ਇੱਕ ਖੜਾ, ਜਿਹਦੇ ਉੱਤੇ ਹੁਣ ਤੀਰ ਦਾ ਨਿਸ਼ਾਨ ਦੇਖ ਰਹੇ ਹੋ, ਇਹ ਜ਼ੋਰ-ਜ਼ੋਰ ਦੀ ਹਮਲਾ ਕਰਦਾ ਤਿੱਖੀਆਂ ਚੀਜ਼ਾਂ ਨਾਲ। ਪਰ ਸਾਡੀ ਕੁਝ ਮਜਬੂਰੀਆਂ ਨੇ, ਤੁਹਾਨੂੰ ਐਸੀ ਅਸੀਂ ਹਿੰਸਕ ਵੀਡੀਓ ਨਹੀਂ ਦਿਖਾਉਣਾ ਚਾਹੁੰਦੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਰ ਰਿਹਾ ਉਸ ਦੇ ਨਾਲ ਜਾਨ ਵੀ ਜਾ ਸਕਦੀ ਸੀ। ਔਰ ਇਹ ਤਸਵੀਰਾਂ ਪੁਲਿਸ ਨੂੰ ਦੇਖਣੀਆਂ ਚਾਹੀਦੀਆਂ ਨੇ। ਔਰ ਮੈਂ ਤਾਂ ਕਹਿੰਦਾ ਪੁਲਿਸ PTC News ਹੀ ਨਹੀਂ, ਬਾਕੀ ਜਿਹੜੇ ਪੰਜਾਬੀ ਚੈਨਲ ਨੇ ਉਹਨਾਂ ਨੂੰ ਵੀ ਜ਼ਰੂਰ ਦੇਖੇ। ਆਪਣੇ ਜਿਹੜੇ ਕਾਰਨਾਮੇ ਨੇ, ਜਿਸ ਤਰੀਕੇ ਦੇ ਨਾਲ ਪੁਲਿਸ ਨੂੰ ਲਾਹਣਤਾਂ ਪਾਉਂਦੇ ਨੇ ਲੋਕ, ਉਹਦੇ ਵਿੱਚੋਂ ਆਪਣੇ ਆਪਣੇ ਸਨਮਾਨ ਪ੍ਰਾਪਤ ਕਰ ਲੈਣ ਜਿਹੜੀ ਪੰਜਾਬ ਦੀ ਜਨਤਾ ਪੁਲਿਸ ਨੂੰ ਪਾਉਂਦੀ ਹੈ ਔਰ ਕਹਿੰਦੀ ਹੈ ਕਿ ਜੇਕਰ ਇਹਨਾਂ ਦੇ ਹੱਥ ਕੁਝ ਨਹੀਂ ਹੈਗਾ, ਜਾਂ ਤਾਂ ਤੁਸੀਂ ਸਾਰੀ ਜਨਤਾ ਨੂੰ ਹਥਿਆਰ ਦੇ ਦਿਓ ਕਿ ਉਹ ਆਪਣੀ ਸੇਫਟੀ ਆਪ ਕਰ ਲੈਣ, ਜਾਂ ਫਿਰ ਜੇਕਰ ਤੁਸੀਂ ਉਹ ਨਹੀਂ ਕਰ ਸਕਦੇ, ਤੁਹਾਨੂੰ ਲੱਗਦਾ ਕਿ ਸਭ ਨੂੰ ਹਥਿਆਰ ਦੇਣਾ ਔਖਾ, ਲਾਇਸੈਂਸ ਦੇਣਾ, ਫਿਰ ਤੁਸੀਂ ਆਪਣੀ ਡਿਊਟੀ ਸਹੀ ਕਰ ਲਓ, ਥਾਣਿਆਂ ਦੇ ਵਿੱਚੋਂ ਉੱਠੋ, ਸੜਕਾਂ ਦੇ ਉੱਤੇ ਜਾਓ, ਕਿਉਂਕਿ ਸੜਕਾਂ ਦੇ ਉੱਤੇ ਇਸ ਤਰੀਕੇ ਨਾਲ ਕਿਵੇਂ ਇਸ ਵਕਤ ਸੜਕਾਂ ਖੂਨ ਦੇ ਨਾਲ ਲੱਥੀਆਂ ਪਈਆਂ ਨੇ, ਜੋ ਅਰਾਜਕਤਾ ਫੈਲੀ ਹੋਈ ਹੈ ਉਹ ਵਾਕਈ ਸ਼ਰਮਸਾਰ ਕਰ ਦੇਣ ਵਾਲੀ ਹੈ। ਕਿਤੇ ਇਹ ਨਾ ਹੋਵੇ ਡੇਢ ਸਾਲ ਬਾਅਦ ਤੁਹਾਡੇ ਕਰਕੇ ਜਿਹੜੀ ਇਸ ਵਕਤ ਸੱਤਾਧਾਰੀ ਪਾਰਟੀ ਹੈ ਉਹਦੀ ਛੁੱਟੀ ਹੋ ਜਾਵੇ, ਕਿਉਂਕਿ ਲੋਕ ਤਾਂ ਇਹੀ ਕਹਿ ਰਹੇ ਨੇ ਕਿ aam aadmi party ਦੀ ਸਰਕਾਰ ਦੇ ਵਿੱਚ ਜਿੰਨੀ ਲੁੱਟ ਖੋਹ, ਬਦਮਾਸ਼ੀ, ਫਰੋਤੀਆਂ, ਗੈਂਗਵਾਰਾਂ ਵਧੀਆਂ ਨੇ, ਇੰਨੀਆਂ ਕਦੇ ਕਿਸੇ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਈਆਂ। ਹਾਲਾਂਕਿ ਗੜਬੜ ਹਰ ਸਰਕਾਰਾਂ 'ਚ ਹੁੰਦੀ ਰਹੀ ਹੈ, ਪਰ ਜਿਸ ਤਰੀਕੇ ਦੀਆਂ ਹੁਣ ਅਰਾਜਕਤਾ ਪੰਜਾਬ ਦੇ ਵਿੱਚ ਫੈਲੀ ਵੀ ਹੈ, ਸ਼ਾਇਦ ਦਹਾਕਿਆਂ ਬੱਧੀ ਜੇਕਰ ਆਪਾਂ ਉਸ ਕਾਲੇ ਦੌਰ ਦਾ ਚੁਰਾਸੀ ਤੋਂ ਲੈ ਕੇ ਨੱਬੇ ਤੱਕ ਦਾ ਦੌਰ ਨੂੰ ਛੱਡ ਦਈਏ, ਤਾਂ ਸ਼ਾਇਦ ਐਸੀ ਅਰਾਜਕਤਾ ਪੰਜਾਬ ਦੀਆਂ ਸੜਕਾਂ ਦੇ ਉੱਤੇ ਕਦੇ ਨਹੀਂ ਦੇਖੀ ਗਈ ਜਿਹੜੀ ਕਿ ਇਸ ਵਕਤ ਦੀ ਰੂਲਿੰਗ ਪਾਰਟੀ ਦੇ ਵਿੱਚ ਦੇਖੀ ਜਾ ਰਹੀ ਹੈ। ਇਸੇ ਕਰਕੇ ਹੁਣ ਸਰਕਾਰ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਐਸੇ ਲੋਕਾਂ ਦਾ ਕੋਈ ਚੰਗਾ ਇਲਾਜ ਕੀਤਾ ਜਾਵੇ ਕਿ ਜੇਕਰ ਇਹਨਾਂ ਨੇ ਦੁਬਾਰਾ ਕਦੇ ਐਸੀ ਹਿਮਾਕਤ ਕਰਨ ਬਾਰੇ ਸੋਚਿਆ ਵੀ ਤਾਂ ਇਹਨਾਂ ਦੇ ਰੌਂਗਟੇ ਖੜੇ ਹੋ ਜਾਣ ਔਰ ਜਿਹੜੇ ਪੰਜਾਬੀ ਨੇ ਉਹ ਸੁੱਖ ਦਾ ਸਾਹ ਲੈ ਸਕਣ, ਜਿਹੜੀਆਂ ਮਹਿਲਾਵਾਂ ਘਰੋਂ ਨਿਕਲਦੀਆਂ ਨੇ ਉਹਨਾਂ ਦੀ ਜਾਨ ਬਚ ਸਕੇ। ਕਿਵੇਂ ਉਹਨਾਂ ਦੀਆਂ ਬਾਲੀਆਂ ਖੋਹ ਲਿੱਤੀਆਂ ਜਾਂਦੀਆਂ ਨੇ, ਮਹਿਲਾਵਾਂ ਦਾ ਪਰਸ ਖੋਹ ਕੇ ਭੱਜ ਲਿੱਤਾ ਜਾਂਦਾ ਹੈ, ਨੌਜਵਾਨਾਂ ਦੇ ਪਰਸ, ਮੋਬਾਈਲ ਖੋਹ ਲਿੱਤੇ ਜਾਂਦੇ ਨੇ ਔਰ ਕਿਵੇਂ ਸੜਕ ਦੇ ਉੱਤੇ ਹੀ ਬਦਮਾਸ਼ੀ ਕੀਤੀ ਜਾਂਦੀ ਹੈ। ਕਿਰਪਾ ਕਰਕੇ ਇਸ ਚੀਜ਼ ਦੇ ਉੱਤੇ ਠੱਲ ਪਾਈ ਜਾਵੇ, ਰੋਕਿਆ ਜਾਵੇ।